Sarbjit sangrurvi ਦੀ ਰਚਨਾ। ਕਰਨੀਆਂ ਗੱਲਾਂ ਹੁਣ ਮੈਂ ਤਾਂ ਸੱਚੀਆਂ, ਕਰਨੀਆਂ ਗੱਲਾਂ ਹੁਣ ਮੈਂ ਤਾਂ ਸੱਚੀਆਂ, ਸੁਣ ਸੁਣ ਜਾਣ ਚਾਹੇ ਕਈ ਰੂਹਾਂ ਮੱਚੀਆਂ, ਸੁਣ ਸੁਣ ਜਾਣ ਚਾਹੇ ਕਈ ਰੂਹਾਂ ਮੱਚੀਆਂ, ਕਰਨੀਆਂ ਗੱਲਾਂ ਹੁਣ ਮੈਂ ਤਾਂ ਸੱਚੀਆਂ। ਨਾ ਕਰਨੀਆਂ ਗੱਲਾਂ ਕੋਈ ਕੋਲੋਂ ਬੁਲਾ ਕੇ ਜੀ, ਨਾ ਕਰਨੀਆਂ ਗੱਲਾਂ ਕੋਈ ਕੋਲੋਂ ਬਣਾ ਕੇ ਜੀ, ਨਾ ਕਰਨੀਆਂ ਗੱਲਾਂ ਕੋਈ ਕੋਲੋਂ ਬਣਾ ਕੇ ਜੀ, ਨਾ ਹੀ ਸੁਣਾਉਣੀਆਂ ਮੈਂ ਮਸਾਲੇ ਲਗਾ ਕੇ ਜੀ, ਨਾ ਹੀ ਸੁਣਾਉਣੀਆਂ ਮੈਂ ਮਸਾਲੇ ਲਗਾ ਕੇ ਜੀ।